ਮਿੱਤਰੋ, ਕਰਤਾ ਫੇਰ ਵਲੌਗ ਸਟਾਰਟ। ਅੱਜ ਫੇਰ ਸਵੇਰ ਦੇ ਭਈਏ ਲੱਗੇ ਆ ਤੇ ਉਹ ਯਾਰ ਆਹ ਸਿੱਧਾ ਕਰਨਾ ਪੈਣਾ। ਹੈਪੀ ਹੋਣੀ ਵੀ ਆਉਂਦੇ ਹੀ ਹੋਣੇ ਆ। ਚੱਲ ਆਉਣ ਦੇ। ਯਾਰ, ਇਹਦਾ ਪੈਪ ਜਿਹਾ ਕਿੱਥੇ ਟੁੱਟ ਗਿਆ ਆ? ਚੱਲ। ਚੱਲ ਚੱਲ, ਨਿਕਲ ਗਈ ਆ। ਭਾਈ ਹੋਣੀ ਬੈਠੇ, ਇਹ ਫੋਟੋ ਬਲਰ ਹੋ ਗਈ। ਪਾ ਲਿਆ ਭੰਗੜਾ? ਭੰਗੜਾ ਪਾ ਲਿਆ ਨਵ? ਭੰਗੜਾ ਪਾ ਲਿਆ? ਸਤਿ ਸ਼੍ਰੀ ਅਕਾਲ। ਕਿਹੜੀ?
ਨਿੱਕੀ ਪੌੜੀ।
ਨਿੱਕੀ ਪੌੜੀ ਯਾਰ, ਗਿੰਦਰ ਹੋਣਾਂ ਖਰੇ ਲੱਦਿਆ, ਖੜ ਕੇ ਲੈ ਗਏ, ਮੈਂ ਕਿਹਾ ਉਹਨਾਂ ਕੋਲ ਹੋਣੀ ਹੋਈ। ਚੱਲ ਪਏ ਭਾਈ ਹੋਣੀ ਚਾਹ ਚੂ ਲੈ ਕੇ ਤੇ ਹੈਪੀ ਹੋਣੀ ਘਰੇ ਆ, ਡਏ ਆ ਸਮਾਨ ਡੈਕ ਡੁੱਕ ਖੋਲ੍ਹਣ ਅਰਜਨ ਤੋਂ। ਟਰਾਲੀ ਲੱਗਦਾ ਬਹਾਲਤੀ ਹੈ ਰਵੀ ਹੋਣਾਂ ਨੇ। ਮੀਂਹ ਪਿਆ, ਪੈਲੀ ਵਿੱਚ ਲਾ ਕੇ ਤੇ ਡਾਲਾ ਭਰ ਲਿਆ ਤੇ ਬਹਿ ਗਈ ਟਰਾਲੀ। ਨਹੀਂ, ਨਾ ਹਿੱਲਣ ਡਈ ਓਦਾਂ। ਹੈਂ? ਨਹੀਂ ਬਣਨੀ ਗੱਲ ਮੇਰੇ ਹਿਸਾਬ ਨਾਲ। ਪਾਉਣਾ ਪੈਣਾ ਟਰੈਕਟਰ। ਗਿੱਲੀ ਬੜੀ ਆ ਪੈਲੀ ਮਾਮਾ, ਮੀਂਹ ਤੇ ਪਏ ਯਾਰ। ਥੋੜਾ ਜਿਹਾ ਲਾਓ ਹਾਂ, ਦਰਸ਼ਨ ਤੇ ਕਰਾਓ।
ਕੀ ਆਹ ਖਾ ਸਾਲਿਆ, ਵੇਖ ਕੀ ਬਣਿਆ ਭੈਣ ਚੋ।
ਤੇ ਸਾਲੇ ਤੁਸੀਂ ਹੈ ਸ਼ਦਾਈ ਜੇ, ਤੁਹਾਨੂੰ ਕਿਹਨੇ ਆਖਿਆ ਵੜਨ ਨੂੰ?
ਨਹੀਂ, ਬੂਹਾ ਅਸੀਂ ਜਾਣ ਕੇ ਵਾੜੀ ਆ।
ਹਾਂ।
ਇਹ ਆਂਦੇ ਡਾਲਾ ਭਰ ਲਈਏ ਕਿ ਆਹ ਇਹ ਕੀ ਬਣ ਗਿਆ ਇੱਧਰ?
ਪੈਲੀ ਗਿੱਲੀ।
ਜਾ ਵਾ ਏਦਾਂ ਕਰ।
ਸਾਲਿਆ ਟਰੈਕਟਰ ਖੁੱਤੀ ਮਾਰਦਾ, ਬੜੀ ਜ਼ੋਰ ਮਾਰਿਆ। ਜਦੋਂ ਸਾਲੀ ਇੱਥੇ ਆਈ ਦੀ ਉਦੋਂ ਖੁੱਭ ਜਾਂਦੀ ਭੈਣ ਚੋਦ ਦੀ।
ਆ।
ਐ ਲੰਗੜਾ ਹੀ ਭਈਆ ਵੀ ਆਏ। ਸਾਲਿਆ ਕਿੱਥੇ ਟੁੰਡ ਭੈਣ ਚੋਦ, ਮੈਂ ਤਾਂ ਉਧਰ ਟੱਕਿਆ। ਓ ਗੋਪੀ, ਭੈਣ ਚੋਦਾ ਮੱਸਰ ਨਾ ਤੂੰ ਸਾਲਿਆ ਬੰਦ ਕਰ।
ਹਾਂ। ਇਹ ਟੋਪੀ ਕੀ ਕਹਿੰਦੀ ਅੱਜ? ਇਹ ਬਾਈ ਬਾਈ ਇਕੱਠੇ ਹੋ ਗਏ, ਬਾਈ ਬਾਈ। ਬਾਈ ਬਾਈ ਲੋਕ ਇਕੱਠੇ ਹੋ ਗਏ।
ਓਏ। ਤਾਂ ਨੂੰ ਟੁੰਡ ਭੈਣ ਚੋਦ।
ਪੈਲੀ ਗਿੱਲੀ ਬੜੀ ਆ ਤੇ। ਆ ਗਏ ਭਾਈ ਹੁਣੀ ਬੜੀ ਛੇਤੀ, ਡੈਕ ਡੁੱਕ ਲਾ ਆਏ ਓਏ।
ਘਰੇ ਲਾ ਡੈਕ।
ਵਾਹ ਬਈ ਵਾਹ, ਵਾਹ।
ਗੱਲਬਾਤ।
ਭਾਜੀ ਲੁੰਜਮ ਆ ਗਏ ਆ।
ਆ ਗਏ ਆ।
ਭਾਜੀ ਲੁੰਜਮ। ਕੁੰਡੀ ਵੈਰ।
ਜਾਂਦੇ ਗਾ ਭੈਣ ਦੀ ਬੁੱਧੀ ਖਾਣਾ, ਪਰੇ ਹੋ ਗਾੜੀਓ। ਨਾ ਨਾ ਭੈਣ ਦਿਆ, ਤੇਰੀ ਧੀ ਦੀ ਮੈਂ ਲੰਨ ਨਾ ਦੇਵਾਂ। ਚਲੋ ਲਿਆ ਗਾ।
ਇੱਥੇ ਟੂਟ ਆ ਰਹੀ ਲੱਗਣਾ, ਏਦਾਂ ਪੈਣੀ ਆ, ਤੈਨੂੰ ਮੈਂ ਦੱਸਾਂ। ਏਦਾਂ ਏਦਾਂ ਹੀ ਠੀਕ ਆ।
ਆ ਜਾ ਵਾ ਹੋਰ ਅੱਗੇ।
ਚਲੋ ਭਾਜੀ ਹੁਣੀ ਵੀ ਆ ਗਏ ਆ ਡੈਕ ਡੁੱਕ ਲਾ ਕੇ।
ਚਲੋ ਠੀਕ ਆ ਜੀ, ਲਾਤੀ ਟਰਾਲੀ ਤੇ ਬਸ ਚੱਲੇ ਹੁਣ। ਭਾਈ ਦੇ ਹਵਾਲੇ ਕਰਤੀ ਆ, ਗੁਰਕਰਨ ਭਾਈ ਦੇ। ਪੈਰੀਂ ਹੱਥ ਲਾਉਂਦਾ ਮੁੰਡਾ, ਹੈਂ। ਚੱਲ ਕੱਢ ਬਾਹਰ। ਕੱਲ੍ਹ ਨੂੰ ਜਾਣੀ ਆ ਇਹ। ਅਨਮੋਲ ਭਾਈ ਦੀ ਵੀ ਜਾਊਗੀ ਨਾਲ ਤੇ ਫੇਰ ਤੁਰਨੇ ਇਕੱਠੇ। ਸਵੇਰੇ ਉਹਨਾਂ ਦਾ ਛਲਾਈ ਹੋਣਾ। ਚਲੋ ਠੀਕ ਆ ਜੀ, ਅਗਲੇ ਵਲੌਗ ਦਾ ਕਰਦੇ ਆਂ ਫੇਰ। ਅੱਵਲ ਤੇ ਦੇਖਦੇ ਆਂ ਜੇ ਅਨਮੋਲ ਵਾਲੀ ਨਾਲ ਹੀ ਤੇ ਜੋੜ ਦਾਂਗੇ। ਤੇ ਚਲੋ ਠੀਕ ਆ। ਕੋਈ ਮਿੱਤਰੋ ਅਗਲਾ ਦਿਨ ਤੇ ਅੱਜ ਆ ਤੂੰਬੀ ਦੀ ਮੋਟਰ ਤੇ ਅਨਮੋਲ ਦੀ ਤੇ। ਤੇ ਕੋਈ ਸਿੱਧਾ ਕੰਮ ਨਹੀਂ ਐ, ਹੱਥ ਕਾਲੇ ਕਰਾਤੇ ਆ। ਗੰਨਾ ਲੱਗੇ ਲੋਡ ਕਰਨ। ਆ ਮੈਂ ਚੱਲਿਆ ਜੀ, ਮਗਰ ਆ ਜਿਓ। ਫੋਨ ਕਰਕੇ ਦੱਸ ਦੀਂ। ਮੈਂ ਟਰਾਲੀ ਪਾਉਣ ਲੱਗਾ ਵਾਂ, ਮੈਨੂੰ ਫੋਨ ਕਰਕੇ ਦੱਸ ਦੀਂ। ਲੱਗ ਦੱਸ ਦੀਂ। ਲਓ ਵੀ, ਅਨਮੋਲ ਭਾਈ ਦੀ ਡੈ ਪਈ ਟਰਾਲੀ ਲੋਡ ਹੋਣ। ਤੇ ਭਾਈ ਹੁਣਾਂ ਨੂੰ ਟਿਕਾ ਨਹੀਂ ਹੈਗਾ।
ਡੈਕ ਵੱਜੇਗਾ।
ਡੈਕ ਕਹਿੰਦੇ ਫਿੱਟ ਕਰਨਾ ਹੀ ਕਰਨਾ ਵਾ।
ਓਏ ਸਾਲਾ ਉਹ ਲਿਆਂਦਾ ਨਹੀਂ ਇੱਕ?
ਡੈਕ ਤੇ ਬਿਨਾਂ ਜਾਣਾ ਨਹੀਂ। ਗਾਣਾ ਲਾਤਾ ਵਾ?
ਪੇਚ।
ਪੇਚ ਇੱਥੇ ਕਿਤੇ, ਉੱਥੇ ਕਿਤੇ ਡਿੱਗ ਡੁੱਗ ਗਿਆ, ਉਹ ਨਹੀਂ ਮੈਂ ਲਿਆਂਦਾ।
ਲਾਤਾ ਵਾ।
ਚੱਲ।
ਲਓ ਵੀ ਆ ਗਏ ਸੀ ਘਰ ਤੇ ਚੱਲੇ ਆ ਮਿੱਲ ਨੂੰ ਹੁਣ। ਦੂਜੀ ਟਰਾਲੀ ਵੀ ਹੋ ਗਈ ਲੋਡ। ਆਹ ਪੰਪ ਤੇ ਲਾਈ ਸੀ। ਗੱਠਾਂ ਅਸੀਂ ਰੱਖਤੀਆਂ ਵਾ ਹੋਲੇ ਮਹੱਲੇ ਵਾਸਤੇ। ਸਟਾਕ ਸਿਸਟਮ ਆਹ ਲਾ ਕੇ ਰੱਖਿਆ, ਸੁਪਰ ਸੀਡਰ। ਚੱਲੀਏ ਮਾੜਾ ਜਿਹਾ ਹੁਣ, ਦੂਸਰੀ ਟਰਾਲੀ ਵੀ ਪਹੁੰਚ ਹੀ ਚੱਲੀ ਆ ਪੰਪ ਤੇ। ਚੱਲੀਏ ਵਿੱਚ ਮੋਟਰਾਂ ਨੂੰ ਅੱਜ। ਕੱਢੋ ਜੀ। ਓ, ਕੀ ਕਰਨ ਡਿਆ? ਇਹ ਕੀ ਹੋਣ ਡਿਆ ਵਾ? ਓ, ਇਹ ਕੀ ਹੋਣ ਡਿਆ? ਚੱਲੀਏ, ਮਿਲਦੇ ਹੁਣ ਪੰਪ ਤੇ ਜਾ ਕੇ।
ਲਓ ਜੀ, ਆਪਣਾ ਲੁੰਜਾ ਭਾਜੀ ਵੀ ਪਹੁੰਚ ਗਿਆ। ਲੁੰਜਾ ਭਾਜੀ ਪਹੁੰਚ ਗਏ ਆ। ਮਤਲਬ ਟਕਾਈ ਨਹੀਂ ਹੈਗੀ। ਪਾਪਾ ਕਹਿੰਦੇ ਵੀ ਡਰਾਈਵਰ ਘੱਲ ਦੀਂ, ਕਹਿੰਦੇ ਨਾ। ਬਾਂਹ ਨਹੀਂ ਸਾਲੇ ਨੇ ਗਲ 'ਚ ਪਾਈ, ਬਾਂਹ ਏਦਾਂ ਲਈ ਫਿਰਨ ਡਿਆ ਈ ਉਹ। ਲੰਜਮ ਭਾਜੀ, ਉਹ ਸਾਲਿਆ ਹੌਲੀ।
ਲਓ ਵੀ ਜੋੜ ਲਿਆ ਟਰਾਲੀ ਦੇ ਅੱਗੇ ਟਰੈਕਟਰ ਤੇ ਦੂਸਰੀ ਟਰਾਲੀ ਵੀ ਹੈਗੀ ਆ। ਉੱਤੇ ਗੰਨਾ ਵਾਹਵਾ ਹੀ ਪਾਤਾ ਇਸ ਵਾਰੀ, 250 ਲਾਗੇ ਹੋਣਾ। ਥੋੜੀ ਜਿਹੀ ਅੱਗੇ ਕਰੋ ਤੇ ਫਿਰ ਇਹਨੂੰ ਬੈਕ ਕਰਕੇ ਕੱਢੀਏ, ਪਾ ਦਈਏ ਚਾਲੇ ਬਾਬੇ ਦਾ ਨਾਂ ਲੈ ਕੇ। ਲਓ ਵੀ ਸ਼ਹਿਰ ਪਹੁੰਚ ਗਏ ਸ਼੍ਰੀ ਹਰਗੋਬਿੰਦਪੁਰ। ਮਾੜਾ ਜਿਹਾ ਖਿਲਾਰੀਆਂ ਸੀ ਟਰਾਲੀਆਂ। ਭਰਾ ਆਪਣਾ ਆਇਆ ਰਵੀ ਮਿਲਣ। ਨਹੀਂ, ਬੜਾ ਟੌਰ ਟਾਰ ਕੱਢਿਆ, ਕਿਤੇ ਲੱਗਦਾ ਆਏ ਜੇ।
ਪ੍ਰੋਗਰਾਮ ਕੀਤਾ ਵਾ।
ਮਹਾਰਾਜ ਚੱਲੇ ਆ।
ਦੱਸ ਨਹੀਂ ਸਕਦੇ।
ਅੱਜ ਨਵਾਂ ਸਾਲ ਮਨਾ ਕੇ ਆਏ ਭਾਜੀ।
ਸਭ ਜਾਣਤੇ ਹੈਂ।
ਨਹੀਂ, ਆਏ ਵੀ ਆ।
ਪਰ ਉਮਰ ਦੇ ਹਿਸਾਬ ਨਾਲ ਮਨਾਉਣਾ ਨਹੀਂ ਚਾਹੀਦਾ।
ਨਹੀਂ ਨਹੀਂ, ਜਲੰਧਰੋਂ ਆਇਆ ਤੇ ਅੰਮ੍ਰਿਤਸਰ ਚੱਲਿਆ। ਸਾਡਾ ਫੱਟੜ ਬੰਦਾ ਇੱਕੋ ਬਾਂਹ ਨਾਲ ਚਲਾਈ ਜਾਂਦਾ, ਇੱਕੋ ਬਾਂਹ ਨਾਲ। ਲਓ ਵੀ ਪਹੁੰਚ ਗਿਆ ਮਹਿਤੇ ਚੌਂਕ 'ਚ। ਅਗਲੀ ਟਰਾਲੀ ਵੀ ਆਪਣੀ। ਜਾਮ ਜਿਹਾ ਲੱਗਾ ਥੋੜਾ ਜਿਹਾ। ਹੈਂ? ਜਾਮ ਜਿਹਾ ਲੱਗਾ, ਪੁਲੀ ਜਿਹੀ ਟੁੱਟੀ ਕੋਈ, ਉਹ ਬਣਦੀ ਆ। ਪਹੁੰਚ ਜਾਣਾ 15-20 ਮਿੰਟਾਂ ਤੱਕ ਮਿੱਲ 'ਚ। ਲਓ ਵੀ ਸੰਗਤੋ, ਪਹੁੰਚ ਗਏ ਆ ਬੁੱਟਰ ਮਿੱਲ 'ਚ। ਪਹਿਲੋਂ ਇੱਕ ਛੋਟੇ ਯਾਰਡ 'ਚ ਜਿੱਥੇ ਟੋਕਨ ਲੱਗਦਾ ਵਾ, ਉਹਦੇ ਵਿੱਚ ਖੜੀਆਂ ਰਹੀਆਂ ਘੰਟਾ ਡੇਢ ਘੰਟਾ। ਹੁਣ ਤੇ ਕਾਫੀ ਟਾਈਮ, 10 ਵੱਜ ਗਿਆ ਹੋਣਾ ਮੇਰੇ ਹਿਸਾਬ ਨਾਲ। ਤੇ ਹੁਣ ਆਏ ਆ ਮਿੱਲ ਦੇ ਅੱਗੇ। ਉੱਪਰਲੇ ਯਾਰਡ 'ਚ ਲੱਗ ਗਈਆਂ ਟਰਾਲੀਆਂ ਦੋਵੇਂ। ਹੁਣ ਖਾਂਦੇ ਆ ਰੋਟੀ ਪਾਣੀ। ਆਹ ਲਾਤਾ ਅਨਮੋਲ ਨੇ ਪਿੱਛੇ ਲਿਆ ਕੇ। ਤੇ ਬਾਕੀ ਸਵੇਰੇ ਮਿਲਦੇ ਆ, ਕੀ ਹਿਸਾਬ ਕਿਤਾਬ ਬਣਦਾ। 10-11 ਵੱਜ ਗਏ ਆ, ਰੋਟੀ ਖਾਈਏ ਤੇ ਸੋਈਏ, ਰੈਸਟਾਂ ਕਰੀਏ। ਕਿੱਥੇ ਗਏ ਸਾਡੇ ਬੰਦੇ? ਚਲੋ ਵੀ ਮਿਲਦੇ ਆ ਸਵੇਰੇ ਹੁਣ। ਲੋ ਵੀ ਹੋ ਗਈ ਗੁੱਡ ਮਾਰਨਿੰਗ, ਅਗਲਾ ਦਿਨ ਤੇ ਉੱਠ ਗਏ ਆ। ਬੰਦਾ ਸਾਡਾ ਸੁੱਤਾ ਵੇਖਿਓ।
ਰਾਤ ਸੰਤਰੇ ਖਾਂਦਾ ਰਿਹਾ ਥੱਲੇ, ਉਹ ਕਿੱਦਾਂ ਖਿਲਾਰੇ।
ਹੈਂ? ਵਾਹਵਾ ਹੀ ਚੀਜ਼ਾਂ ਖਾਧੀਆਂ ਲੱਗਦਾ ਰਾਤ।
ਉਹ ਨਹੀਂ, ਉਹ ਬਾਕਸ ਘੁੱਗੂ ਕੱਲ ਹੀ ਬਣਾਇਆ ਵਾ।
ਬੂਟ ਚੱਕ। ਉਹ ਸ਼ੂ ਬਾਕਸ ਤੇ ਆਖ ਦੇ ਅੜਾਏ ਆ।
ਕਿਸੂ ਬੋਲ ਕਿੱਥੇ ਆ?
ਓਏ।
ਲੈ।
ਮੈਨੂੰ ਨਹੀਂ ਸਾਲਿਆ ਪਤਾ।
ਮੈਨੂੰ ਪਤਾ, ਕੁੰਡੀ ਜੀ ਸਹੀ ਆ।
ਆ ਭੈਣ ਦੇ ਖਸਮ ਵੀਡੀਓ ਬਣਾ।
ਓਏ ਸਦਾਈਆ, ਟਰਾਲੀ ਉਧਰੋਂ ਇੱਕ ਵੀ ਨਹੀਂ ਹਿੱਲੀ ਅਜੇ।
ਹੋਰ ਸ਼ਾਮਾਂ ਨੂੰ ਗੇਮ ਪੈਣੀ।
ਉਧਰੋਂ ਅੱਜ ਦੀ ਰਾਤ ਵਾਰੀ ਲੱਗ ਜਾਣੀ ਮੇਰੇ ਹਿਸਾਬ ਨਾਲ, ਰਾਤ ਆਉਣੀ ਵਾਰੀ। ਲਓ ਵੀ ਸ਼ਾਮ ਦੇ ਵੱਜ ਗਏ ਆ 4, ਸੌਂ ਲਿਆ ਤੇ ਦੂਜੇ ਬੰਦੇ ਅੱਡੇ ਉਹ ਸੁੱਤੇ ਦੋਵੇਂ। ਠਾਲੀਏ ਜਾ ਕੇ, ਚਾਹ ਚੂ ਪੀਏ। Good morning, good morning.
ਸਾਲਾ ਸਾਡਾ।
ਓਏ ਉੱਠ, ਚਾਹ ਪੀ ਕੇ ਆਈਏ। ਕੀ ਗੱਲ ਵਾ? ਉੱਠੋ ਉੱਠੋ। ਉਹ ਇੱਕ ਲਾਈਨ ਰਹਿ ਗਈ ਹੈ।
ਨੀਂਦ ਬਾਹਰ ਆ।
ਨੀਂਦ ਕੋਈ ਗੱਲ ਨਹੀਂ, ਸੌਣਾ ਹੀ ਆ ਘਰ ਜਾ ਕੇ ਰਾਤ ਨੂੰ। ਉੱਠ ਉੱਠ, ਇੱਕੋ ਆ ਪਰਲੀ ਲਾਈਨ ਰਹਿ ਗਈ, ਬਸ ਚੱਲੀਏ, ਉੱਠ। ਓਏ ਜਨਤਾ ਪਾਉਣ ਡਿਆ ਵੀ ਬਿਸਤਰੇ ਆਪਣੇ। ਉੱਠ ਉੱਠ ਤੂੰ ਵੀ।
ਯਾਰ ਸਤਾਉਣੋਂ ਕਿਉਂ ਨਹੀਂ ਹਟਣ ਡਿਆ?
ਕੋਈ ਗੱਲ ਨਹੀਂ, ਉੱਠ ਉੱਠ। ਆ ਨੇਲ ਪਾਲਿਸ਼ ਕਿੱਥੋਂ ਲਾਈ ਆ?
ਓਏ ਸਾਲਿਆ, ਉਹ ਹੋਇਆ ਖਰਾਬ।
ਚੱਲ ਛੇਤੀ ਕਰ, ਉੱਠ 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 ਉੱਠ।
ਗੋਪੀ ਉੱਠਿਆ ਵਾ?
ਹੈਂ? ਲੈ ਭਾਜੀ ਤੇ ਉੱਠ ਕੇ ਉਹ ਬਹਿ ਗਏ ਆ।
ਬੰਤੀ ਉੱਠ ਗਈ ਆ।
ਕੀ?
ਹੈਂ?
ਇਹੋ ਜਿਹੇ ਨਾ ਭਾਜੀ ਜਿਹੜਾ ਵਲੌਗ 'ਚ ਲੈਣੇ ਆ ਨਾ, ਫੇਰ ਕਹਿਣਾ ਤੁਸੀਂ ਨਾਂ ਲੀਕ ਹੋ ਗਏ ਆ। ਹੈਂ?
ਕਹਿ ਤਾਂ ਕੁਛ ਸਕਦਾ ਨਹੀਂ।
ਲੈ ਅਜੇ ਸੁਣਿਆ ਹੀ ਨਹੀਂ ਲੱਗਦਾ।
ਪਤਾ ਹੀ ਨਹੀਂ ਲੱਗਣ ਡਿਆ।
ਲਓ ਵੀ ਕਿੰਨਾ ਟਾਈਮ ਹੋ ਗਿਆ? 5:30,
5:30 ਹੋ ਗਏ।
5:30 ਹੋ ਗਏ ਤੇ ਲਾਈਨ ਤੁਰ ਪਈ ਆ ਆਪਣੀ। ਕਰ ਲੈ ਟਰੈਕਟਰ ਸਟਾਰਟ। 1.5-2 ਘੰਟੇ ਲੱਗ ਜਾਣੇ ਅਜੇ ਖਾਲੀ ਹੁੰਦਿਆਂ ਟਰਾਲੀ। ਉਧਰ ਆਇਆ ਭਾਜੀ ਤਲਜਿੰਦਰ ਚੀਮਾ। ਲਓ ਵੀ ਆ ਗਈ ਕੰਡੇ ਤੇ। ਬੁੱਟਰਾਂ ਦਾ ਇਹੋ ਪੰਗਾ ਸਾਲਾ, ਜਿਹੜਾ ਟਰਾਲੀ ਲਾਉਣੀ ਪੈਂਦੀ ਹੈ ਨਾ, ਬੁੱਟਰਾਂ ਦਾ ਇਹੋ ਪੰਗਾ।
ਹਾਂ, ਇਹੋ ਇਹ ਮਿਲਦੀ ਇਹੋ ਕਮਾਈ।
ਲਓ ਵੀ ਮਿੱਤਰੋ, ਟਰਾਲੀਆਂ ਦੋਵੇਂ ਲੱਗ ਗਈਆਂ, ਲੋਡ ਹੋਣ ਡੀਆਂ। ਐਸਾ ਚ ਲੋਡ ਕਹਿੰਦੇ ਖਾਲੀ ਹੋਣ ਡੀਆਂ। ਇੱਧਰ ਵੀ ਲੱਗ ਗਈ ਆ। ਇਹ ਗੰਨਾ ਹੋਇਆ 300 ਤੇ ਕਿੰਨਾ, 5 305 ਕੁਇੰਟਲ ਕੱਲਾ ਗੰਨਾ ਗੰਨਾ, ਤੇ ਇਹ ਹੋਇਆ 260। ਤੇ ਬਸ ਚੱਲੀਏ, ਭੁੱਖ ਲੱਗੀ ਆ। ਸਾਡੇ ਬੰਦੇ ਉਦਾਂ ਹੀ ਮੂੰਹ ਕਾਲਾ ਜਿਹਾ ਕਰਾਈ ਫਿਰਦੇ, ਪਤਾ ਨਹੀਂ ਕਰਨ।
ਕੁਛ ਨਹੀਂ ਹੁੰਦਾ, ਮੂੰਹ ਕਾਲਾ ਤੇ ਉਦਾਂ ਵੀ ਹੋਇਆ ਹੀ ਆ।
ਤਾਂ ਮਿਲ ਜਾ।
ਚੱਕਰ ਪੈ ਗਿਆ ਬੁਟਰਾਂ ਮਿਲ ਚ। ਆ ਲੇਬਰ ਜਿਹੜੀ ਆ ਉਹ ਚੱਲ ਗਈ ਆ ਤੇ ਅਗਲੀ ਲੇਬਰ ਆਈ ਨਹੀਂ ਆ। ਉਹ ਦੂਜੀ ਟਰਾਲੀ ਸਾਡੀ, ਪਾਪਾ ਕਹਿੰਦਾ ਇੱਕੋ ਹੀ ਖਾਲੀ ਹੋਣੀ ਆ, ਦੂਜੀ ਹੋ ਗਈ ਆ।
ਆਪਣੇ ਵਾਲੀ ਹੋ ਗਈ, ਮੈਂ ਲੈ ਕੇ ਜਾਵਾਂ।
ਭਾਜੀ ਮੇਰੀ ਗੱਲ ਸੁਣ, ਚੱਲ ਮੇਰਾ ਪੁੱਤ ਹੌਲੀ ਹੌਲੀ। ਆਹ ਕਿੰਨੇ ਕਾ ਗੰਨੇ ਆ ਵੀ ਅੰਕਲ ਆ ਵੀ ਡਿਆ ਭਾਜੀ ਜਿਹੜਾ ਵਾ ਟਰਾਲੀ ਵਾਲਾ। ਭਾਜੀ ਬੰਦਾ ਕਾਬੂ ਕਰੋ, ਕੋਈ ਬੰਦਾ ਹਾਇਰ ਕਰੋ। ਆਪਣੀ ਤੇ ਹੋ ਗਈ ਖਾਲੀ, ਆਹ ਰਹਿ ਗਈ ਆ ਵੱਡੀ। ਉਹ ਵੇਖਣ ਕੀ ਡਿਆ ਵਾ? ਮੈਂ ਕਹਿੰਦਾ
ਨਾ ਠੇਕੇਦਾਰ ਨੂੰ ਕਹਿ ਨਾ ਬੰਦੇ ਕਿਹੜੇ ਆ ਇੱਥੇ।
ਚੱਲ ਵੇਖਣ ਕੀ ਡਿਆ ਵਾ।
ਭੈਣ ਦੇ ਯਾਰ ਚੰਗੀ ਸਾਲੇ ਜੱਬ ਵਾ।
ਅਸੀਂ ਨੀ ਬੂਟਰਾਂ ਨੂੰ ਆਇਆ ਕਰਨਾ ਭਰਾ, ਐਦਾਂ ਥੋੜਾ ਹੁੰਦਾ ਯਾਰ।
ਤੂੰ ਸਾਲਾ ਹੱਥ ਕਾਲੇ ਕਰੀ ਜਾਣੇ ਇੱਥੇ।
ਤੇਰਾ ਕੋਟ ਦਾ ਵੀ ਬੇੜਾ ਗਰਕ ਹੋ ਗਿਆ ਵਾ, ਪੇਟੀ ਦਾ ਵੀ ਬੇੜਾ ਗਰਕ ਹੋ ਹੀ ਗਿਆ ਵਾ ਲਗਭਗ। ਖਿੱਲਰ ਖੁੱਲਰ ਗਿਆ ਕੱਚ ਕੁੱਚਾ ਪਿੱਛੋਂ, ਉਹ ਵੀ ਗਿਆ। ਚਲੋ ਵਾਧੇ ਘਾਟੇ ਹੁੰਦੇ ਹੀ ਰਹਿੰਦੇ ਆ।
ਭਾਈ ਉਹਨਾਂ ਨੂੰ ਭੋਕੜਾ ਵੱਜ ਗਿਆ ਸਵੇਰ ਦਾ, ਛੋਲੇ ਭਟੂਰੇ ਜੇ ਖਾਦੇ ਤੇ ਹੋਰ ਤੇ ਕੋਈ ਹੈ ਨਹੀਂ ਇੱਥੇ, ਤੇ ਕੁਛ ਮੈਤੇ ਤੇ ਲੱਭਾ ਹੀ ਕੁਛ ਨਹੀਂ, ਇੱਕੋ ਹੀ ਆ ਸਕਾਈਲਾਈਟ।
ਬੜੀ ਬੜੀ ਭੁੱਖ ਲੱਗੀ।
ਵੇਖੋ ਖਾ ਕੇ ਕੀ ਬਣਦਾ। ਭਾਈ ਹੁਣੀ ਡਏ ਆ ਸੇਵਾ ਕਰਨ। ਹਾਂ
ਫੜ ਲਓ। ਲਓ ਵੀ ਰਾਤ ਦੇ ਵੱਜ ਗਏ ਆ 11:30 ਹੋ ਗਏ ਆ, ਆ ਗਏ ਆ ਘਰੇ, ਚੱਲੇ ਘਰੇ ਬਸ। ਚਲੀਏ। ਤੇ ਕੀ ਹੋਇਆ?
ਉਹ ਪ੍ਰੋਜੈਕਟਰ ਜੇ ਲੱਥੇ ਆ, ਤਾਰ ਲੱਗ ਜਾਂਦੀ ਆ।
ਲਾ ਖੁੱਲ ਗਏ? ਚੱਲੀਏ ਸੋਈਏ ਹੁਣ। ਕਾ ਹੁਆ?
ਚਲੋ ਭਾਜੀ bye bye ਕਰੇ।
Good bye, good night. Projector ਖੁੱਲ ਗਿਆ ਸ਼ਾਇਦ ਇੱਕ ਇਹਦਾ, ਹੈ ਕਿ ਵਿਚਾਰਾ ਹੀ ਆ, ਢਿੱਲਾ ਹੋ ਗਿਆ। ਕਰਦੇ ਆ ਵਲੌਗ ਖਤਮ, ਸੋਈਏ ਹੁਣ, ਬਹੁਤ ਟਾਈਮ ਹੋ ਗਿਆ। ਕਿੰਨਾ ਟਾਈਮ ਹੋ ਗਿਆ?
11:30।
ਓਕੇ ਫਿਰ।
ਓਕੇ ਓਕੇ ਚਲੋ।
ਆ ਗਿਆ।